ਦੇਖੀ ਭਰਾ ਪਿੱਛੇ। ਚੱਲ ਚਲੀਏ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜਿਵੇਂ ਆਪਾਂ ਨੂੰ ਪਤਾ ਹੈ
ਮੇਰਾ ਨਾਮ ਸ਼ਰਨ ਕੁਮਾਰੀ ਹੈ ਸਰ।
ਅੱਛਾ, ਤੁਸੀਂ ਕਿੰਨੇ ਵਜੇ ਆਏ ਤੇ ਕੀ ਕੁਝ ਦੇਖਿਆ?
ਕਿ ਜਿਵੇਂ ਇਹ ਜਿਹੜਾ ਦਿਹਾੜੇ ਹੈਗੇ ਆ ਸ਼ਹੀਦੀ ਪੰਦਰਵਾੜੇ ਦੇ ਚੱਲ ਰਹੇ ਹੈਗੇ ਆ, ਤੇ ਉਹ ਛੇ ਪੋਹ ਕੱਲ੍ਹ ਲੰਘ ਕੇ ਗਿਆ ਹੈਗਾ ਆ, ਜਿਹਦੇ ਵਿੱਚ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ।
ਤੇ ਸਾਢੇ ਅੱਠ ਵਜੇ ਸਾਨੂੰ ਕਾਲ ਆ ਗਿਆ ਸੀ ਕਿ ਦਰਵਾਜ਼ੇ ਟੁੱਟੇ ਹੋਏ ਆ। ਜਦੋਂ ਸਾਡਾ ਸਟਾਫ ਸਾਰਾ ਆਇਆ ਤੇ ਉਦੋਂ ਦਰਵਾਜ਼ੇ ਖੋਲ੍ਹ ਕੇ ਦੇਖੇ ਤੇ ਬੈਟਰੀ ਸੋਲਾਂ ਬੈਟਰੀਆਂ ਯੂ ਪੀ ਐਸ ਦੀ, ਇੱਕ ਜਨਰੇਟਰ ਦੀ ਬੈਟਰੀ ਤੇ ਇੱਕ ਡੀ ਵੀ ਆਰ ਨਹੀਂ ਸੀ।
ਉਹਦੇ ਵਿੱਚ ਜਿਹੜਾ ਉਹਨਾਂ ਦਾ ਪਰਿਵਾਰ ਸੀਗਾ ਸਰਸਾ ਨਦੀ 'ਤੇ ਬੀਤੀ ਰਾਤ ਜਿਹੜਾ ਨਰਿਆ ਲੰਘ ਕੇ ਗਿਆ ਉਹਦੇ ਛੱਡਿਆ ਸੀਗਾ।
ਹੂੰ ਅੱਛਾ, ਇਹ ਅਕਰੋਸ ਕਿੰਨੇ ਵਜੇ ਦੀ ਘਟਨਾ ਤੁਹਾਨੂੰ?
ਉਹਨਾਂ ਸਮੂਹ ਸ਼ਹੀਦੀ ਜਿਹੜਾ ਪੰਦਰਵਾੜਾ ਆ, ਉਹਨਾਂ ਦੀ ਯਾਦ ਮਨਾਉਣ ਲਈ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਖ ਵੱਖ ਤਰ੍ਹਾਂ
ਸਵੇਰੇ ਸਾਢੇ ਅੱਠ ਵਜੇ ਆ ਕੇ ਦੇਖਦੇ ਤੇ ਤਾਂ ਨਹੀਂ ਹੈਗੀ ਕੁਛ ਵੀ ਨਹੀਂ ਸੀਗਾ ਚੋਰੀ ਹੋ।
ਹੂੰ ਅੱਛਾ, ਪਹਿਲਾਂ ਵੀ ਤੁਹਾਡੇ ਇੱਥੇ ਜਿਹੜੀ ਹੈ ਚੋਰੀ ਕਰਨ ਦੀ ਵਾਰਦਾਤ ਹੋਈ ਸੀਗੀ, ਕੰਪਲੇਂਟ ਤੁਸੀਂ ਉਦੋਂ ਲਿਖਾਈ ਸੀਗੀ?
ਦੇ ਜਿਹੜੇ ਧਾਰਮਿਕ ਪ੍ਰੋਗਰਾਮ ਉਲੀਕੇ ਜਾਂਦੇ ਆ, ਸਾਡੇ ਨਗਰ ਰੁੜਕਾ ਕਲਾਂ ਨਜ਼ਦੀਕੀ ਪਿੰਡ ਸੰਗ ਢੇਸੀਆਂ ਸਮੂਹ ਸੰਗਤਾਂ ਵੀ ਹਰ ਸਾਲ ਜਿਹੜੇ ਇਹ ਦਿਹਾੜੇ ਦਿਹਾੜੇ ਹੈਗੇ ਆ ਬੜੀ ਧਾਰਮਿਕ ਸ਼ਰਧਾ ਦੇ ਨਾਲ ਮਨਾਉਂਦੇ ਹੈਗੇ ਆ।
ਹਾਂਜੀ, ਸਾਡੇ ਨਾਲ ਦੇ ਵੀ ਚੋਰੀ ਹੋਈ ਸੀ, ਉਹਨਾਂ ਨੇ ਵੀ ਨਾਲ ਇੱਕੋ ਹੀ ਇੱਕੋ ਹੀ ਕੰਪਲੇਂਟ 'ਤੇ ਸਾਰਾ ਕੁਝ ਲਿਖਵਾਇਆ ਸੀ।
ਤੇ ਪੁਲਿਸ ਵੱਲੋਂ ਵੈਰੀਫਿਕੇਸ਼ਨ ਕੋਈ ਕੀਤੀ ਗਈ ਸੀ, ਕੋਈ ਗਸ਼ਤ
ਅਤੇ ਅੱਜ ਸਾਡੇ ਜਿਹੜਾ
ਨਹੀਂ, ਕੁਛ
ਲਗਾਉਂਦੇ
ਰੁੜਕਾ ਕਲਾਂ ਤੋਂ ਜਿਹੜਾ
ਇੱਦਾਂ ਦਾ ਕੁਛ ਵੀ ਨਹੀਂ
ਸੀ ਪਹਿਲਾਂ?
ਬਰਾਇਆ ਰੋਡ ਹੈਗਾ, ਇੱਥੇ ਸਾਡੇ ਖੂਹ ਜਿਹੜੇ
ਹੋਇਆ।
ਹੂੰ, ਮਤਲਬ ਪੁਲਿਸ ਕੋਈ ਵੀ ਨਹੀਂ ਆਈ ਪਹਿਲਾਂ?
ਖੂਹਾਂ 'ਤੇ ਜਿਹੜੇ ਸਾਡੇ ਬਜ਼ੁਰਗ ਵਸਦੇ ਆ, ਪਿੰਡ ਵਾਸੀ ਵਸਦੇ ਆ, ਜਿਹਦੇ ਵਿੱਚ ਸੰਘ ਢੇਸੀਆਂ ਦੇ ਜਿਹੜੀ
ਨਾਲ ਦੇ ਤੇ ਆਈ ਸੀ, ਬਾਕੀ ਉੱਦਾਂ ਨਹੀਂ।
ਹੂੰ ਅੱਛਾ, ਕੰਪਲੇਂਟ ਦੇਣ ਤੋਂ ਬਾਅਦ ਵੀ ਪੁਲਿਸ ਇਸ ਜਗ੍ਹਾ ਦੇ ਉੱਤੇ
ਸੰਗਤ ਉਹ ਵੀ ਸ਼ਾਮਲ ਆ। ਉਹਨਾਂ ਨੇ ਰਲ ਮਿਲ ਕੇ ਸਾਡੇ
ਨਹੀਂ।
ਨਿਗਰਾਨੀ ਨਹੀਂ ਰੱਖਦੀ ਸੀ ਪਹਿਲਾਂ?
ਸ਼ਹੀਦ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਕਿ ਸ਼ਹੀਦੀ ਦਿੱਤੀ ਆ, ਉਹਨਾਂ ਦਾ
ਹੁਣ ਚੋਰੀ ਹੋਈ ਹੈ, ਕਿੰਨੇ ਕੁ ਰੁਪਏ ਦੀ ਜਿਹੜੀ ਚੋਰੀ ਹੋਈ ਹੈ, ਕਿੰਨਾ ਕੁਝ ਨੁਕਸਾਨ ਹੋਇਆ?
ਲੱਖ ਤੱਕ ਦਾ ਸਮਾਨ ਤਾਂ ਹੋਣਾ, ਲੱਖ ਡੇਢ ਲੱਖ ਤੱਕ ਦਾ ਸਮਾਨ।
ਪੂਰਾ ਪਰਿਵਾਰ ਜਿਹੜਾ ਸੀਗਾ ਸਾਹਿਬਜ਼ਾਦੇ ਨੂੰ ਜਿਹੜਾ ਦੁੱਧ ਪਿਲਾਉਣ ਵਾਸਤੇ ਸੇਵਾ ਕੀਤੀ ਸੀ ਉਹਨਾਂ ਨੇ।
ਹੂੰ ਤੇ ਹੁਣ ਅ, ਤੁਹਾਡੀ ਜਿਹੜੀ ਹੈ ਪ੍ਰਸ਼ਾਸਨ ਨਾਲ ਗੱਲ ਹੋਈ, ਕੀ ਕਹਿ ਰਹੇ ਨੇ?
ਮਾਤਾ ਗੁਜਰੀ ਜੀ ਉਹਨਾਂ ਨੂੰ ਜਿਹੜੀ ਠੰਡੇ ਬੁਰਜ ਦੇ ਵਿੱਚ ਦੁੱਧ ਜਿਹੜਾ ਪਿਲਾਇਆ ਸੀਗਾ, ਉਹ ਸੇਵਾ ਦੇ ਬਦਲੇ
ਹਾਂਜੀ, ਉਹ ਰਿਪੋਰਟ ਐਫ I R ਵਗੈਰਾ ਕਰਵਾ ਲਈ ਹੋਈ ਆ, ਹੁਣ ਅੱਗੇ ਉਹ ਬਣਦੀ
ਹੂੰ
ਉਸ ਵੇਲੇ ਦੀ ਜਿਹੜੀ ਹਕੂਮਤ ਸੀਗੀ ਅ, ਸੂਬਾ ਸਰਹੰਦ ਵਜ਼ੀਰ ਵਜ਼ੀਰ ਖਾਨ ਹੋਣਾਂ ਨੇ ਉਹਨਾਂ ਨੂੰ ਪੂਰੇ ਪਰਿਵਾਰ ਨੂੰ ਜਿਹੜਾ ਕੋਹਲੂ ਵਿੱਚ ਪੀੜ ਕੇ ਜਿਹੜਾ ਸ਼ਹੀਦ ਕਰਵਾ ਦਿੱਤਾ ਸੀਗਾ।
ਕਾਰਵਾਈ ਕਰ।
ਉਹਨਾਂ ਮਹਾਨ ਸ਼ਹਾਦਤਾਂ ਨੂੰ ਸਿਜਦਾ ਕਰਦੇ ਹੋਏ ਸਮੂਹ ਸੰਗਤਾਂ ਨੇ ਅ, ਰ- ਨਗਰ ਰੁੜਕਾ ਕਲਾਂ ਔਰ ਸੰਘ ਢੇਸੀਆਂ ਦੇ ਸਮੂਹ ਸੰਗਤਾਂ ਨੇ ਰਲ ਮਿਲ ਕੇ ਅੱਜ ਇਸ ਰੋਡ ਦੇ ਉੱਤੇ ਜਿਹੜਾ ਆ ਦੁੱਧ ਦਾ ਔਰ ਚਾਹ ਦਾ ਜਿਹੜਾ ਲੰਗਰ ਲਗਾਇਆ ਗਿਆ ਹੈਗਾ। ਤੇ ਸਮੂਹ ਸੰਗਤਾਂ ਨੂੰ ਅਸੀਂ ਅ, ਇਹਨਾਂ ਪ- ਪਰਿਵਾਰਾਂ ਵੱਲੋਂ, ਇਹਨਾਂ ਸਾਰੇ ਸਾਥੀਆਂ ਵੱਲੋਂ ਇਹੀ ਬੇਨਤੀ ਕਰਾਂ ਕਿ ਇਹ ਜਿਹੜੇ ਦਿਹਾੜੇ ਹੈਗੇ ਆ, ਆਪਾਂ ਪੂਰੇ ਧਾਰਮਿਕ ਆਦਰ ਸਤਿਕਾਰ ਦੇ ਨਾਲ ਮਨਾਉਣੇ ਹੈਗੇ ਆ।
ਅਕਰੋਸ ਕਿੰਨੀ ਦੇ ਰੁਪਏ ਦੀ ਚੋਰੀ ਚੋਰੀ ਹੋਈ ਹੈ? ਅਕਰੋਸ ਕਿੰਨੇ ਰੁਪਏ ਦੀ ਨੁਕਸਾਨ
ਸੰਗਤਾਂ ਜਿੱਥੇ ਫਤਿਹਗੜ੍ਹ ਸਾਹਿਬ ਨਤਮਸਤਕ ਨਤਮਸਤਕ ਹੋਣ ਜਾਂਦੀਆਂ ਹੈਗੀਆਂ, ਉੱਥੇ
ਕਿੰਨੇ ਦੀ ਬੈਟਰੀ ਬੈਟਰੀ ਨਵੀਂ ਜਿਹੜੀ ਆ ਹਜ਼ਾਰ ਬਾਰਾਂ ਸੌ ਦੀ ਵੀ ਆਉਂਦੀ ਆ, ਪੁਰਾਣੀ ਮਤਲਬ ਸੌ ਦੋ ਸੌ ਦੀ ਵੀ ਆਉਂਦੀ
ਇਹ
ਵੱਖ-ਵੱਖ ਪਿੰਡਾਂ ਦੇ
ਆ।
ਸੇਵਾ ਕੇਂਦਰ ਤੇ ਪਹਿਲੇ ਵੀ ਚੋਰੀ ਦੀ ਕੋਸ਼ਿਸ਼ ਹੋਈ ਸੀ?
ਵਿੱਚ ਵੀ ਜਿਹੜੇ ਧਾਰਮਿਕ ਸਮਾਗਮ ਆ ਲਗਾਤਾਰ ਉਹ ਕੀਤੇ ਜਾ ਰਹੇ ਹੈਗੇ ਆ।
ਨਹੀਂ, ਮਤਲਬ ਨਹੀਂ, ਮੇਰੀ ਤਾਂ ਪੋਸਟਿੰਗ ਪਹਿਲੀ ਆ, ਮੈਨੂੰ ਤਾਂ ਮੈਨੂੰ ਮੈਂ
ਨਗਰ ਰੁੜਕਾ ਕਲਾਂ ਵਿੱਚ ਵੀ ਜਿਹੜੇ ਆ ਇੱਕੀ ਤਰੀਕ ਤੋਂ ਅਠਾਈ ਤਰੀਕ ਤੱਕ ਜਿਹੜੇ ਆ ਰਾਤ ਦੇ ਦੀਵਾਨ ਜਿਹੜੇ
ਅੱਛਾ, ਪਹਿਲਾਂ
ਬਣਦੀ ਕਾਰਵਾਈ।
ਆ ਉਹ ਲਗਾਏ
ਹੂੰ
ਹਾਂ, ਇਹ ਤਾਂ ਉਹਨਾਂ ਨੂੰ ਪੁੱਛ ਲਓ ਨਾ।
ਜਾ ਰਹੇ ਹੈਗੇ ਆ। ਵੱਖ ਵੱਖ ਪਿੰਡਾਂ ਵਿੱਚ ਵੀ ਇਸੇ ਤਰ੍ਹਾਂ ਜਿਹੜੇ ਦੀਵਾਨ ਲਗਾਏ ਜਾ ਰਹੇ ਹੈਗੇ ਆ।
ਪਹਿਲਾਂ ਵਾਰਦਾਤ ਇੱਥੇ ਹੋ ਚੁੱਕੀ ਸੀਗੀ, ਤੋੜਨ
ਸਮੂਹ ਸੰਗਤਾਂ ਨੂੰ ਬੇਨਤੀ ਕਿ ਆਪਾਂ
ਇਹਦੇ ਬਾਰੇ ਇਹਦੇ
ਦੀ ਕੋਸ਼ਿਸ਼ ਵੀ ਕੀਤੀ।
ਉਹਨਾਂ ਮਹਾਨ ਸ਼ਹਾਦਤਾਂ ਨੂੰ ਸਿਜਦਾ ਕਰੀਏ।
ਬਾਰੇ ਨਹੀਂ ਮੈਂ ਕੋਈ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਬਦਲੇ ਆਪਣਾ ਪਰਿਵਾਰ ਪੂਰਾ ਨਿਛਾਵਰ ਕਰ ਦਿੱਤਾ। ਪੰਜ ਪਿਆਰੇ ਉਹਨਾਂ ਦੇ, ਤਿੰਨ ਪਿਆਰੇ ਜਿਹੜੇ ਚਮਕੌਰ ਸਾਹਿਬ ਦੀ ਸ਼ਹੀਦੀ ਪ੍ਰਾਪਤ ਕੀਤੀ ਹੈਗੀ ਆ। ਸੋ ਉਹ ਬਹੁਤ ਮਹਾਨ ਸ਼ਹਾਦਤਾਂ ਸ਼ਹਾਦਤਾਂ ਹੈਗੀਆਂ। ਸਾਡਾ ਬਹੁਤ ਮਹਾਨ ਸਾਡਾ ਜਿਹੜਾ ਅ, ਵਿਰਸਾ ਆ, ਸਾਡਾ ਇਤਿਹਾਸ ਹੈਗਾ ਆ, ਉਹਨੂੰ ਆਪ ਆਪ ਉਹਦੇ ਨਾਲ ਜੁੜਨਾ ਹੈ ਤੇ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਨਾਲ ਜੋੜੀਏ। ਤੇ ਇਹਨਾਂ ਸਾਰੀਆਂ ਗੱਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।